ਫਰੈਂਡਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? I hope ਸਭ ਵਧੀਆ ਹੋਊਗਾ। ਤੇ ਅੱਜ ਹੈਗਾ ਸੰਡੇ ਤੇ ਸੰਡੇ ਆਪਾਂ ਘਰੇ ਕਰ ਰਹੇ ਹਾਂ ਇੰਜੋਏ ਬੱਚਿਆਂ ਦੇ ਨਾਲ, ਫੁੱਲ ਟੂ ਇੰਜੋਏ, ਚਿੱਲ ਕਰਨਾ ਅੱਜ ਸੰਡੇ। ਇਹ ਲਈ ਆਪਾਂ ਛੋਟਾ ਜਿਹਾ ਵਲੌਗ ਬਣਾਵਾਂਗੇ, ਕੋਈ ਜ਼ਿਆਦਾ ਭੱਜ ਨੱਠ ਵਾਲਾ ਨਹੀਂ, ਕਿਉਂਕਿ ਬੱਚਿਆਂ ਦੇ ਨਾਲ ਟਾਈਮ ਇੰਜੋਏ ਕਰਨਾ ਆਪਾਂ। ਦਿਖਾਉਂਦੇ ਤੁਹਾਨੂੰ ਕੀ ਕਰਦੇ ਹੁਣ। ਪਕਸ਼ ਸੰਡੇ ਮਨਾ ਰਿਹਾ ਅੱਜ, ਸੰਡੇ ਮਨਾ ਰਿਹਾ ਪਾਪਾ ਦੇ ਨਾਲ। ਨਵੂ ਓਏ, ਇੱਧਰ ਦੇਖਿਓ, ਹੈਲੋ ਕਰੇ, ਹੈਲੋ। ਹਾਂ, ਇਹ ਵੀ ਖਿਡੌਣਿਆਂ ਦੇ ਨਾਲ। ਚਲੋ ਲਾਈਨਾਂ ਲਾਈਏ, ਲਾਈਨਾਂ ਲਾਈਏ ਆਪਾਂ ਸਾਰੀਆਂ ਨੇ ਲਾਈਨਾਂ ਲਾਈਏ। ਇੱਧਰ ਘੁੰਮ ਕਰੋ, ਹੈਲੋ ਇੱਧਰ ਕਰੀ, ਆ ਦੇ, ਹੈਲੋ ਗਾਇਸ, ਕੈਸੇ ਹੋ ਆਪ? ਤੇ ਆ ਨਵੂ ਦੇ ਖਿਡੌਣੇ ਦੇਖ ਲਓ, ਲਾਈਨ ਸਿਰ ਬੈਠੇ ਨੇ, ਚਿੱਲ ਕਰਦੇ। ਉਹ ਮਗਰਮੱਛ ਨੂੰ ਡਰਾ ਦੇ, ਸਾਰਿਆਂ ਨੂੰ ਡਰਾ ਦੇ, ਊ ਕਰਦੇ, ਊ। ਇਹ ਅੱਜ ਆਪਾਂ ਚਿੱਲ ਕਰਦੇ ਨੇ। ਇੱਧਰ ਸਾਡੀ ਢਿੰਗਰੀ ਆਪਣੇ ਮਸਤ ਨਾਲ ਖਿਡੌਣਿਆਂ ਦੇ ਨਾਲ ਲੱਗੀ ਹੋਈ ਹੈ ਤੇ ਨਵੂ ਦੇ ਪਾਪਾ ਇੱਧਰ ਯੈਸ ਚਿੱਲ ਕਰਨ ਲੱਗੇ ਆ। ਨਿੱਕੇ ਨਿੱਕੇ ਆਪਣੇ ਕਾਕੇ ਦੇ ਨਾਲ ਇੰਜੋਏ ਕਰਦੇ ਪਏ ਇੰਜੋਏ ਸੰਡੇ। ਤੇ ਜਿਹਨੇ ਬਲੌਗ ਨਹੀਂ ਦੇਖਿਆ ਤਾਂ ਪਹਿਲਾਂ ਜਾ ਕੇ ਦੇਖੋ, ਸੰਡੇ ਰਾਈਡ ਦਾ ਬਲੌਗ ਆਇਆ ਹੋਇਆ ਆਪਣੇ ਚੈਨਲ ਦੇ ਉੱਤੇ। ਇੰਜੋਏ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਦੱਸੋ ਕਿੱਦਾਂ ਦਾ ਲੱਗਾ ਬਲੌਗ। ਤੇ ਆ ਤੁਹਾਨੂੰ ਮੰਡੇ ਸਵੇਰ ਨੂੰ ਦੇਖਣ ਨੂੰ ਮਿਲੂਗਾ ਚਿੱਲ ਕਰਨ ਵਾਲਾ ਬੱਚਿਆਂ ਦੇ ਨਾਲ। ਗੱਡੀਆਂ ਦੇਖੋ ਸਾਡੇ ਘਿੰਗੜੇ ਦੀਆਂ ਕਿੰਨੀਆਂ, ਹਨਾ, ਘੁੰਗੜੂਆਂ ਦੀਆਂ ਗੱਡੀਆਂ ਕਿੰਨੀਆਂ ਜੀ। ਟਾਈਮ ਦੇਖੋ, ਸ਼ਾਮ ਦੇ ਵੱਜ ਗਏ 5:30। ਇੱਧਰ ਬਣਦੀ ਪਈ ਚਾਹ ਗਰਮ ਗਰਮ। ਲਓ ਜੀ, ਚਾਹ ਤੇ ਨਾਲ ਰੋਟੀ, ਜਿਹਦਾ ਦਿਲ ਕਰਦਾ ਆਓ, ਖੁੱਲ੍ਹੇ ਸੱਦੇ। 5:45 ਹੋ ਗਏ ਲਗਭਗ। ਤੇ ਅੱਜ ਦਾ ਦਿਨ ਆਪਾਂ ਬੈੱਡ ਦੇ ਉੱਤੇ ਹੀ ਕੱਢਤਾ ਸਾਰੇ। ਤੇ ਇੱਧਰ ਦੇਖੋ ਸਾਡੀ ਢਿੰਗਰੀ, ਇਹ ਆ ਦੇਖੋ, ਇਹਦੇ ਕਾਰਟੂਨ ਚੱਲਦੇ ਪਏ ਆ। ਇੱਕ ਢਿੰਗਰੀ ਸਾਡੀ ਸੁੱਤੀ ਆ, ਢਿੰਗਰੀ ਦਾ ਪਾਪਾ ਆ ਰਿਹਾ, ਚਾਹ ਪੀਣ ਲੱਗਾ ਵਾ ਰੋਟੀ ਨਾਲ। ਬਾਕੀ ਤੁਸੀਂ ਵੀ ਇੰਜੋਏ ਕਰੋ ਸੰਡੇ ਨੂੰ, ਆਪਾਂ ਵੀ ਕਰਦੇ ਪਏ ਹਾਂ ਜੀ। ਸੰਡੇ ਆਪਣਾ ਅੱਜ ਇੱਦਾਂ ਹੀ ਘਰੇ ਬੱਚਿਆਂ ਦੇ ਨਾਲ ਇੰਜੋਏ ਕਰਦਾ ਨਿਕਲਦਾ ਪਿਆ, ਵਧੀਆ ਮਸਤ। ਤੇ ਤੁਹਾਡਾ ਕਿੱਦਾਂ ਨਿਕਲਿਆ ਅੱਜ ਸੰਡੇ? ਟਾਈਮ ਹੋ ਗਿਆ ਰਾਤ ਦੇ 8:30 ਵੱਜ ਚੁੱਕੇ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਤੁਹਾਡੇ ਸੰਡੇ ਕਿੱਦਾਂ ਦਾ ਰਿਹਾ। ਆਪਣਾ ਤਾਂ ਬਹੁਤ ਵਧੀਆ ਇੰਜੋਏ ਕੀਤਾ ਆਪਾਂ ਆਪਣੀ ਜਾਨ ਦੇ ਨਾਲ। ਇੱਕ ਜਾਨ ਸਾਡੀ ਸਾਹਮਣੇ ਗੱਡੀਆਂ ਦੇ ਨਾਲ ਖੇਡਦੀ ਆ, ਉਹ ਵੀ ਤੁਹਾਨੂੰ ਦਿਖਾਉਣ ਲੱਗਿਆ। ਆਹ ਦੇਖੋ, ਹੈਲੋ ਕਰ, ਹੈਲੋ ਇੱਧਰ ਕਰੀ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਆਹ ਦੇਖ, ਹਾਂ ਆਹ ਦੇਖ, ਇਹ ਸਵੇਰ ਦੀ ਇਹਦੀ ਗੱਡੀਆਂ ਹੀ ਚੱਲੀ ਜਾ ਰਹੀਆਂ। ਸਰਦੀਆਂ ਦਾ ਟਾਈਮ ਆ, ਬਾਹਰ ਤਾਂ ਹੁਣ ਘੁੰਮਣਾ ਬੱਚਿਆਂ ਨੂੰ ਲੈ ਕੇ ਨਹੀਂ ਚਾਹੀਦਾ, ਇਸ ਲਈ ਆਪਾਂ ਘਰੇ ਇੰਜੋਏ ਕਰ ਰਹੇ ਆ। ਇੱਧਰ ਇਹ ਮਗਰਮੱਛ ਨੇ ਡਰਾਉਂਦਾ ਰਹਿੰਦਾ ਸਾਰਿਆਂ ਨੂੰ। ਇਹ ਹੈਗਾ ਸੰਡੇ ਦਾ ਇੰਜੋਏ ਨਿਆਣਿਆਂ ਦੇ ਨਾਲ ਆਪਣੇ ਆਪਣੇ। ਕੋਏ ਹਾਂ ਡਰਾ ਦੇ। ਇਹ ਘੋੜੇ ਦੇ ਨਾਲ ਵੀ ਡਰਾ। ਇੱਧਰ ਇਹ ਉਹਦੇ ਵੱਲ ਦੇਖਦਾ ਵਾ ਕਿ ਭਾ ਸਾਡਾ ਕੀ ਕਰਦਾ ਨਾ ਜੀ। ਇਹ ਅਜੇ ਛੋਟਾ ਜਿਹਾ, ਜਦੋਂ ਇਹ ਵੱਡਾ ਹੋ ਗਿਆ, ਇਹਨੇ ਤਾਂ ਤਸੱਲੀ ਕਰਾ ਦੇਣੀ। ਤਸੱਲੀ ਲੈ। ਹਾਂ, ਪਾਪਾ ਆ।